ਮੀਟਿੰਗ ਕਰ ਗਿਆ, ਅਖਬਾਰ ਟੀਵੀਆਂ ਤੇ ਆਈ ਹੈ ਤੇ ਸਾਡੇ ਨਾਲ ਸੱਤ ਅੱਠ ਵਾਰ ਮੀਟਿੰਗ ਦਾ ਵਾਅਦਾ ਕਰਕੇ ਜਦੋਂ ਦਿਨ ਮੀਟਿੰਗ ਦਾ ਆਉਂਦਾ ਸੀ ਉਦੋਂ ਕਹਿ ਦਿੰਦਾ ਸੀ ਮੈਨੂੰ ਕੰਮ ਪੈ ਗਿਆ। ਸਾਡੇ ਤੋਂ ਘੱਟ ਮੰਨਦੇ ਆ। ਜਦ ਤੱਕ ਮੁੱਖ ਮੰਤਰੀ ਸਾਡਾ ਗਰੀਬਾਂ ਦਾ ਪੈਂਹਠ ਐਮਐਲਏ ਸਾਡੇ ਦਲਿਤਾਂ ਦੇ ਨਹੀਂ ਹੋਣਗੇ, ਉਦੋਂ ਤੱਕ ਕੋਈ ਕਿਸੇ ਦੇ ਮਸਲੇ ਹੱਲ ਨਹੀਂ ਹੋਣੇ। ਅੱਜ ਤੱਕ ਅਸੀਂ ਮੰਗਾਂ ਤੇ ਲੜਦੇ ਸੀ, ਪਰ ਹੁਣ ਸਾਨੂੰ ਵੀ ਪਤਾ ਲੱਗ ਗਿਆ ਕਿ ਜਦੋਂ ਤੱਕ ਸਾਡੀ ਮਜ਼ਦੂਰਾਂ ਦੀ ਸਰਕਾਰ, ਮਜ਼ਦੂਰਾਂ ਦੇ ਪੂਰੇ ਐਮਐਲਏ, ਜਿਵੇਂ ਹੁਣ ਬਾਨਵੇਂ ਐਮਐਲਏ ਇਹਨਾਂ ਦੇ ਬਣੇ ਆ, ਜਦੋਂ ਤੱਕ ਮਜ਼ਦੂਰਾਂ ਦੇ ਪੂਰੇ ਬਹੁਮਤ ਨਾਲ ਐਮਐਲਏ ਨਹੀਂ ਬਣਦੇ ਤੇ ਮੁੱਖ ਮੰਤਰੀ ਨਹੀਂ ਬਣਦਾ। ਮੇਰੇ ਸਪਸ਼ਟ ਕਹਿਣ ਦਾ ਤੁਹਾਨੂੰ ਇਹ ਕਿ ਜਦ ਤੱਕ ਕਾਮਰੇਡਾਂ ਦੀ ਸਰਕਾਰ ਨਹੀਂ ਆਉਂਦੀ ਤੇ ਸਾਨੂੰ ਇਹ ਜੇ ਜਰਨਲੀ ਬੰਦੇ ਤੇ ਬਹਿੰਦੇ ਰਹੇ ਤੇ ਇਹਨਾਂ ਦੇ ਐਮਐਲਏ ਵੱਧ ਰਹਿਣ, ਸਾਨੂੰ ਡਾਂਗਾਂ ਨਾਲ ਕੁੱਟਦੇ ਰਹਿਣਗੇ। ਹੁਣ ਜਿਹੜੇ ਅਸਲ ਮੁੱਦੇ ਤੇ ਅੱਜ ਦਾ ਜਿਹੜਾ ਧਰਨਾ ਰੱਖਿਆ ਗਿਆ, ਮੈਂ ਤੁਹਾਨੂੰ ਉਹਨਾਂ ਤੇ ਚਾਨਣਾ ਪਾਉਣਾ ਕਿ ਇਹਨਾਂ ਨੇ, ਇਸ ਬੇਈਮਾਨ ਸਰਕਾਰ ਨੇ
ਹਮਾਰੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਦੇ ਰੇਟਾਂ 'ਚ ਵਾਧਾ ਕੀਤਾ ਵਾਪਸ ਲਓ,
ਵਾਪਸ ਲਓ, ਵਾਪਸ ਲਓ,
ਬਿਜਲੀ ਦੇ ਰੇਟਾਂ ਵਿੱਚ ਕੀਤਾ ਵਾਧਾ ਵਾਪਸ ਲਓ,
ਵਾਪਸ ਲਓ, ਵਾਪਸ ਲਓ। ਵਾਧਾ ਕੀਤਾ ਉਹ ਵੀ ਅਸੀਂ ਮਚਾਉਣੇ ਆ, ਡੀਜ਼ਲ ਵੀ ਮਜ਼ਦੂਰ ਮਚਾਉਂਦੇ ਆ ਤੇ ਪੈਟਰੋਲ 'ਚ ਵੀ। ਉਹ ਇਹਨੇ ਸਾਡੇ ਤੇ ਮਾਰ ਪਈ, ਉਹਦੇ 'ਚ ਵਾਧਾ ਕੀਤਾ। ਦੂਜੀ ਗੱਲ, ਬੱਸ ਕਿਰਾਏ ਤੇ ਸਰਮਾਏਦਾਰ ਵੱਡੇ ਇਹਨਾਂ ਦੀਆਂ ਆਪਦੀਆਂ ਗੱਡੀਆਂ ਕੁਛ ਤੇ ਸਰਕਾਰ ਦੇ ਸਿਰ ਤੋਂ ਹੀ ਚੱਲਦੇ ਆ। ਉਹਦੇ 'ਚ ਵੀ ਸਾਡੀਆਂ ਭੈਣਾਂ ਧੀਆਂ ਬਜ਼ੁਰਗਾਂ ਨੇ ਬੱਸਾਂ ਤੇ ਜਾਣਾ ਹੁੰਦਾ ਆਪਦੀ ਧੀ ਨੂੰ ਮਿਲਣ, ਉਹਦੇ 'ਚ ਇਸ ਬੇਈਮਾਨ ਸਰਕਾਰ ਨੇ ਵਾਧਾ ਕਰਤਾ, ਕਿਰਾਏ ਵਧਾਤੇ, ਡੂਢੇ ਕਰਤੇ। ਤੀਜੀ ਗੱਲ ਜਿਹੜੀ ਅਸੀਂ ਬਿਜਲੀ ਦੀ ਕਰੀਏ, ਅਸੀਂ ਬਿਜਲੀ ਮਚਾਉਣੇ ਆ ਮਜ਼ਦੂਰ, ਸਾਨੂੰ ਉਹ ਤੇ ਜਿਹੜੀ ਸਬਸਿਡੀ ਸੀ ਉਹਦੇ ਵਿੱਚੋਂ ਇੱਕ ਇਹਨਾਂ ਨੇ ਕਾਲਾ ਕਾਨੂੰਨ ਬਣਾਤਾ, ਜਿਹੜਾ ਇੰਨਾ ਲੋਡ ਤੋਂ ਵੱਧ ਮਚਾਊਗਾ ਤੇ ਉਹਨੂੰ ਤਿੰਨ ਰੁਪਏ ਯੂਨਿਟ ਹੋਰ ਮਹਿੰਗੀ ਕਰਤੀ। ਇਹ ਵੀ ਸਾਡੇ ਤੇ ਬੋਝ ਪਾਇਆ। ਜਿਹੜਾ ਭਗਵੰਤ ਮਾਨ ਝੂਠਾ ਕੇਜਰੀਵਾਲ ਕਹਿੰਦਾ ਸੀ ਮੈਂ ਸੱਥਾਂ ਤੋਂ ਸਰਕਾਰ ਚਲਾਊਂਗਾ, ਉਹ ਕਿੱਥੇ ਗਏ ਤੁਸੀਂ? ਸੱਥਾਂ ਤੋਂ ਸਰਕਾਰ ਚਲਾਉਣ ਦੀ ਬਜਾਏ ਪਿੰਡਾਂ ਵਿੱਚ ਦੇਖੋ। ਹੁਣ ਮੈਂ ਜਦੋਂ ਦਾ ਅਸੀਂ ਧਰਨਾ ਧਰਿਆ ਉਦੋਂ ਦਾ ਵੇਖਿਆ, ਇਹਨਾਂ ਦੇ ਘੜੰਮ ਚੌਧਰੀ ਜਿਹੜੇ ਪਿੰਡਾਂ 'ਚ ਬੈਠੇ ਲੀਡਰ, ਉਹ ਜਾ ਕੇ ਨਰੇਗਾ 'ਚ ਦਖਲਅੰਦਾਜ਼ੀਆਂ ਨਜਾਇਜ਼ ਕਰਦੇ ਆ। ਕਿਸੇ ਉਸ ਬੰਦੇ ਦੀ ਆਈਡੀ ਬੰਦ ਕਰਤੀ, ਜੇ ਤੂੰ ਸਾਡੇ ਨਾਲ ਚੱਲੇਗਾ ਤੇਰਾ ਕੰਮ ਚੱਲੂਗਾ, ਨਹੀਂ ਨਹੀਂ ਚੱਲਣ ਦੇਣਾ। ਥੱਲੇ ਹੁਣ ਪਿੰਡਾਂ ਵਿੱਚ ਲੀਡਰੀ ਵਿਖਾਉਣ ਲੱਗ ਪਏ, ਪਿੰਡਾਂ ਵਿੱਚ ਲੀਡਰੀ ਵਿਖਾਉਣ ਲੱਗ ਪਏ ਕਿ ਜੇ ਤੁਸੀਂ ਸਾਡੇ ਨਾਲ ਮੇਟ ਦਾ ਮੇਟ ਬਣੋਗੇ ਜਾਂ ਸਾਡੇ ਨਾਲ ਨਰੇਗਾ 'ਚ ਕੰਮ ਕਰੋਗੇ ਤਾਂ ਤਾਂ ਨਰੇਗਾ ਚੱਲੂ, ਨਹੀਂ ਤੁਹਾਡੀਆਂ ਗਰੰਟਾਂ ਨਹੀਂ ਆਉਣੀਆਂ। ਜਾ ਕੇ ਹੁਣ ਇਹਨਾਂ ਦੀ ਨਜਾਇਜ਼
ਉਹ ਉਹ ਵੀ ਦਵਾ ਲੈਣ ਦੋ ਜਣਾਂ ਨੂੰ, ਉਹ ਵੀ ਦਵਾ ਐਂ ਕਰਦੇ। ਸਾਡੇ ਕੋਲ ਤਾਂ ਹਰੇਕ ਬੰਦੇ ਨੇ ਰੌਲਾ ਪਾਉਣ ਹੀ ਆਉਣਾ ਹੈ।
ਸਰ ਜੀ, ਸਰ ਇਹਨਾਂ ਦੀ ਮਾੜੀ ਸਿਰ ਤੇ ਛੱਤ ਵੀ ਨਹੀਂ, ਕੱਲੀ ਬੜੀ ਕੌਣ ਪਾਵੇ?
ਦੱਸੋ ਮਤਾ। ਪਾ- ਪਾਇਆ ਵਾ, ਆਇਆ ਵਾ ਤੁਹਾਡਾ?
ਕੋਠਾ ਆਇਆ ਵੇ ਪਿਛਲੇ ਮਹੀਨੇ।
ਕਦੋਂ ਦਾ? ਕਿਹੜੇ ਪਿੰਡ ਦਾ ਹੈ?
ਸੀਰ ਵਾਲੀ, ਸੀਰ ਵਾਲੀ।
ਕਰ ਨੋਟ ਬਈ, ਕਰ ਨੋਟ, ਕਰ ਨੋਟ
ਬਲਜੀਤ ਕੌਰ। ਖਾਤਾ ਨੰਬਰ ਲੈ ਕੇ, ਆਧਾਰ ਕਾਰਡ ਲੈ ਕੇ, ਮੇਰਾ ਕੁਝ ਵੀ ਨਹੀਂ ਆਇਆ
ਸਾਰਾ ਕੁਝ ਹੁਣੇ ਲਓ, ਹਫਤੇ 'ਚ ਕਲੀਅਰ ਕਰਾ ਕੇ ਦੇਵਾਂਗੇ ਤੁਹਾਨੂੰ।
ਤੇ ਛੱਤ ਵੀ ਨਹੀਂ ਮੇਰੇ ਸਿਰ।
ਤੁਹਾਡਾ ਆਇਆ ਵਿਆ ਹੋਵੇ, ਹਫਤੇ 'ਚ ਕਲੀਅਰ ਕਰਾ ਕੇ ਦੇਵਾਂਗੇ, ਰੌਲਾ ਹੀ ਕੋਈ ਨਹੀਂ।
ਆਇਆ ਹੈ, ਆਇਆ ਹੈ। ਫੋਨ ਨੰਬਰ ਦੱਸੀਏ ਤਾਂ
ਨਹੀਂ ਨਹੀਂ, ਇਹਦਾ ਐ ਆ ਨਾ।
ਚੁੱਪ ਕਰ। ਬਾਕੀ ਤੁਹਾਡੇ ਕੋਲੇ ਬੰਦੇ ਚੈਕਿੰਗ ਕਰਨ ਗਏ ਵੇ ਆ, ਜਿਹੜੇ ਜਿਹੜੇ ਕੋਠੇ ਜਾਇਜ਼ ਆ ਉਹਨਾਂ ਨੂੰ ਛੇਤੀ ਛੇਤੀ ਕਲੀਅਰ।
ਕਰ ਲੈਣੀ ਬੇਸ਼ੱਕ ਦੀ।